ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਜਰਮਨੀ ਤੋਂ ਆਏ ਹਾਂ। ਅਸੀਂ ਕੈਸੇਟ ਦੇਖ ਰਹੇ ਸੀ, ਕਥਾ ਸੁਣ ਰਹੇ ਸੀ ਤੁੰਦਾ ਜੀ ਦੀ, ਤੇ ਉੱਥੇ ਸਾਨੂੰ ਦੇਖਣ ਨੂੰ ਮਿਲਿਆ ਕਿ ਵੀਰ ਜੀ ਬੈਠੇ ਹੋਏ ਸੀ ਵੀ ਸਾਰੀ, ਤਕਰੀਬਨ ਸਾਰੇ ਬੱਚਿਆਂ ਨੂੰ ਵੀ ਮੈਂ ਦੇਖਿਆ ਸੀ, ਸਾਰੇ ਹੀ ਮਤਲਬ ਉੱਥੇ ਇਕੱਠੇ ਹੋਏ ਹੋਏ ਸੀ। ਤੇ ਉਹਨਾਂ ਨੂੰ ਮੈਂ ਦੇਖਿਆ ਕਿ ਜਿਹੜੇ ਉਹ ਤੁੰਦਾ ਜੀ ਦੱਸ ਰਹੇ ਸੀ ਕਿ ਇੱਕ ਪਿੰਡ ਹੈਗਾ, ਜਿਹੜੇ ਪਿੰਡਾਂ ਦੇ ਵਿੱਚ ਜਿਹੜੇ ਬੱਚੇ ਜੰਮੇ ਹਨ, ਬਜ਼ੁਰਗ ਹੋ ਕੇ ਉੱਥੇ ਹੀ ਅਕਾਲ ਚਲਾਣਾ ਕਰ ਗਏ ਨੇ। ਤੇ ਉਹ ਮੈਂ ਦੇਖਦੇ ਦੇਖਦੇ, ਸੁਣਦੇ ਸੁਣਦੇ, ਤੇ ਜਦੋਂ ਸਮਾਪਤੀ ਹੋਈ ਤੇ ਮੈਂ ਤੁੰਦਾ ਜੀ ਨੂੰ ਫੋਨ ਕੀਤਾ, ਉਹਨਾਂ ਨੂੰ ਪੁੱਛਿਆ, ਕਿਉਂਕਿ ਵੀਰ ਜੀ ਦਾ ਮੇਰੇ ਕੋਲ ਨੰਬਰ ਨਹੀਂ ਸੀਗਾ। ਤੇ ਵੀਰ ਜੀ ਨੂੰ ਮੈਂ ਦੇਖਿਆ ਸੀ, ਇਹਨਾਂ ਨੂੰ ਵੀ ਦੇਖਿਆ ਸੀ, ਬਾਬਾ ਜੀ ਨੂੰ ਵੀ ਦੇਖਿਆ ਸੀ, ਤੇ ਇਹਨਾਂ ਦਾ ਨੰਬਰ ਨਹੀਂ ਸੀਗਾ ਮੇਰੇ ਕੋਲ। ਤੇ ਮੈਂ ਤੁੰਦਾ ਜੀ ਨਾਲ ਮੈਂ ਗੱਲ ਕੀਤੀ ਤੇ ਉਹਨਾਂ ਨੇ ਮੈਨੂੰ ਦੱਸਿਆ ਕਿ ਭੈਣ ਜੀ, ਇਹ ਚੱਕਰ ਹੈਗਾ, ਇਹ ਵਿਚਾਰੇ ਝੁੱਗੀਆਂ ਵਿੱਚ ਰਹਿੰਦੇ ਨੇ, ਛੋਟੇ ਛੋਟੇ ਬੱਚੇ ਨੇ, ਤੇ ਸਰਦੀ ਗਰਮੀ ਸਾਰਾ ਕੁਝ ਇਸੇ ਦੇ ਵਿੱਚ ਸਹਾਰਦੇ ਨੇ। ਤੇ ਮੈਂ ਕਿਹਾ ਫਿਰ ਕੀ ਹੋਏਗਾ, ਕਿੱਦਾਂ ਹੈਗਾ? ਕਹਿੰਦੇ 2 ਲੱਖ ਲੱਗਦੇ ਨੇ ਭੈਣ ਜੀ ਘਰ ਤੇ। ਤੇ ਮੈਂ ਕਿਹਾ ਚਲੋ ਜੇ 2 ਲੱਖ ਲੱਗਦੇ ਨੇ ਕਿੱਦਾਂ? ਕਹਿੰਦੇ ਦੋ ਕਮਰੇ, ਇੱਕ ਚੌਕਾ, ਇੱਕ ਬਾਥਰੂਮ ਤੇ ਨਾਲ ਥੋੜਾ ਮਾੜਾ ਮੋਟਾ ਸਮਾਨ। ਤੇ ਮੈਂ ਕਿਹਾ ਚਲੋ ਫਿਰ ਸਾਡੇ ਵੱਲੋਂ ਦੋ ਘਰ ਸੇਵਾ ਲਿਖ ਲਓ। ਫਿਰ ਥੋੜੇ ਦਿਨਾਂ ਬਾਅਦ ਮੈਂ ਆਪਣੇ ਭਰਾ ਨਾਲ ਗੱਲ ਕੀਤੀ, ਉਹਨਾਂ ਨੇ ਵੀ ਇਹੀ ਕਿਹਾ ਕਿ ਚਲੋ ਦੋ ਸਾਡੇ ਵੱਲੋਂ, ਇੱਕ ਸਾਡੀ ਸਿਸਟਰ ਵੱਲੋਂ, ਪੰਜ ਘਰ ਸਾਡੇ ਵੱਲੋਂ ਸੱਚੇ ਪਾਤਸ਼ਾਹ ਦੀ ਸੇਵਾ ਲਈਏ। ਤੇ ਅੱਗੇ ਵੀ ਵਾਹਿਗੁਰੂ ਮਿਹਰ ਕਰਨਗੇ। ਤੇ ਸਰਕਾਰ ਨੂੰ ਵੀ ਸੋਚਣਾ ਚਾਹੀਦਾ ਕਿ ਜਿਹੜੇ ਇੰਨੀ ਦੁੱਖ ਵਿੱਚ ਰਹਿੰਦੇ ਨੇ, ਇੰਨੀ ਮੁਸ਼ਕਿਲ ਵਿੱਚ, ਇੰਨੀ ਤਕਲੀਫ ਵਿੱਚ ਰਹਿੰਦੇ ਨੇ, ਜਿਹੜੇ ਬੱਚਿਆਂ ਕੋਲ ਇੱਕ ਸਿੱਧਾ ਬਾਥਰੂਮ ਵੀ ਨਹੀਂ ਹੈਗਾ ਨਹਾਉਣ ਵਾਸਤੇ, ਇੱਕ ਚੌਕਾ ਵੀ ਨਹੀਂ ਹੈਗਾ ਜਿੱਥੇ ਰੋਟੀ ਬਣਾ ਸਕਣ ਜਾਂ ਖਾ ਸਕਣ, ਰਹਿਣ ਦੀ ਕੋਈ ਜਗ੍ਹਾ ਨਹੀਂ ਹੈਗੀ, ਉਹਨਾਂ ਨੂੰ ਵੀ ਸੋਚਣਾ ਚਾਹੀਦਾ।
ਬਾਕੀ ਐਨਆਰਆਈ ਨੂੰ ਕੀ ਸੰਦੇਸ਼ ਦੋਗੇ?
ਉਹਨਾਂ ਨੂੰ ਵੀ ਇਹੀ ਸੰਦੇਸ਼ਾ ਦੇਵਾਂਗੀ ਕਿ ਤਾਂ ਕਿ ਉਹ ਵੀ ਆ ਕੇ ਇੱਥੇ ਇੱਕ ਨਾ ਇੱਕ, ਦੋ ਦੋ, ਇੱਕ ਘਰ ਦੀ ਨਹੀਂ ਤੇ ਦੋ ਘਰ ਦੀ ਨਹੀਂ, ਘੱਟ ਤੋਂ ਘੱਟ ਇੱਕ ਘਰ ਦੀ ਵੀ ਸੇਵਾ ਕਰਨਗੇ ਤੇ ਇਹਨਾਂ ਦੇ ਸਾਰਿਆਂ ਦੀ ਝੋਪੜੀਆਂ ਦੇ ਵਿਚਾਰਿਆਂ ਦੇ ਘਰ ਬਣ ਜਾਣਗੇ। ਉਹਨਾਂ ਲਈ ਵੀ ਇਹੀ ਹੈਗੀ ਕਿ ਸਾਰੇ ਵੀਰ ਭੈਣੇ, ਸਾਰਿਆਂ ਕੋਲ ਇੰਨਾ ਪੈਸਾ ਹੈਗਾ, ਆਪਣੀ ਔਰ ਕੁਝ ਆਪਣੇ ਪੈਸਿਆਂ ਵਿੱਚੋਂ ਨਾ ਹੀ ਦਿਓ, ਜਿਹੜੀ ਸਾਡੇ ਗੁਰੂ ਸਾਹਿਬ ਨੇ ਰੱਖੀ ਹੈ ਦਸਵੰਧ, ਦਸਵੰਧ ਵਿੱਚੋਂ ਵੀ ਬਹੁਤ ਕੁਝ ਬਣ ਜਾਂਦਾ ਹੈ। ਇੱਕ ਦਸਵੰਧ ਤੁਸੀਂ ਕੱਢਦੇ ਹੋ, ਇੱਕ ਦਸਵੰਧ ਤੁਸੀਂ ਇੱਕ 2 ਮਹੀਨੇ ਦਸਵੰਧ ਵਿੱਚੋਂ ਵੀ ਸਾਡੇ ਗੁਰੂ ਸਾਹਿਬ ਨੇ ਮਿਹਰ ਕੀਤੀ ਹੈਗੀ ਕਿ ਲੋਕਾਂ ਦੇ ਘਰ ਬਣ ਸਕਦੇ ਨੇ। ਤੁਸੀਂ ਸਾਰੇ ਮਿਲ ਕੇ, ਸਾਰਿਆਂ ਨੂੰ ਮੇਰੀ ਬੇਨਤੀ ਹੈ ਕਿ ਸਾਰੇ ਮਿਲ ਕੇ ਆਪਣੇ ਭੈਣਾਂ ਭਰਾਵਾਂ ਵਾਸਤੇ ਘਰ ਬਣਾਓ ਤੇ ਇਹ ਵੀ ਆਪਣੇ ਸਾਡੇ ਵਰਗੇ ਛੱਤ ਦੇ ਥੱਲੇ ਰਹਿ ਸਕਣ ਤੇ ਸਾਡੇ ਵਰਗੇ ਆਰਾਮ ਨਾਲ ਸੋ ਸਕਣ, ਉੱਠ ਸਕਣ, ਨਹਾਉਣ ਦੀ ਜਗ੍ਹਾ ਹੋਵੇ, ਖਾਣ ਪੀਣ ਦੀ ਜਗ੍ਹਾ ਹੋਵੇ, ਭਲੇ ਹੀ ਵੱਡੇ ਘਰ ਨਾ ਹੋਣ, ਛੋਟੀ ਜਿਹੀ ਛੱਤ ਹੋਵੇ, ਮਗਰ ਹੋਵੇ ਆਪਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਹਾਂਜੀ ਸਰ, ਅੱਜ ਅੱਜੋਵਾਲ ਵਿੱਚ ਕਿੰਨੇ ਮਕਾਨ ਦੀ ਨੀਂਹ ਪੱਥਰ ਰੱਖ ਰਹੇ?
ਅੱਜ 151, 151 ਨੰਬਰ ਘਰ ਦਾ ਨੀਂਹ ਪੱਥਰ ਰੱਖ ਰਹੇ ਆ। ਸਾਡੇ ਨਾਲ ਇੱਧਰ ਲਛਮਣ ਜੀ ਜਰਮਨੀ ਤੋਂ ਆਏ ਹੋਏ ਆ, ਭੈਣ ਜੀ ਗੁਲਸ਼ਨ ਕੌਰ ਜੀ, ਇਹ ਵੀ ਜਰਮਨੀ ਤੋਂ, ਇਹਨਾਂ ਦੇ ਸਿਸਟਰ ਹੈ ਦੁਰਗੀ ਭੈਣ ਜੀ, ਇਹ ਵੀ ਉੱਥੋਂ ਬਾਹਰੋਂ ਆਏ ਹੋਏ ਜਰਮਨੀ ਤੋਂ। ਤੇ ਅੱਜ ਪੰਜ ਘਰਾਂ ਦੀ ਇਹ ਨੀਂਹ ਪੱਥਰ ਰੱਖ ਕੇ ਗਏ ਆ, ਸ਼ੁਰੂਆਤ ਕਰਾ ਕੇ ਗਏ ਆ। ਤੇ ਇਹਨਾਂ ਦੀ ਬਹੁਤ ਬਹੁਤ ਅਸੀਂ ਧੰਨਵਾਦ ਕਰਦੇ ਹਾਂ ਵਾਹਿਗੁਰੂ ਦਾ, ਪਰਮਾਤਮਾ ਦਾ, ਕਿ ਇਹਨਾਂ ਨੇ ਅੱਜੋਵਾਲ ਵਿੱਚ ਤੇ ਹੋਰ ਇੱਥੇ ਸ਼ਹਿਰ ਦੇ ਵਿੱਚ ਵਸਦੇ ਬੇਘਰੇ ਗਰੀਬਾਂ ਦਾ, ਬੇਸਹਾਰਾ ਲੋਕਾਂ ਦਾ ਅੱਜ ਸਾਥ ਦਿੱਤਾ। ਤੇ ਵਾਹਿਗੁਰੂ ਇਹਨਾਂ ਤੇ ਬਹੁਤ ਬਹੁਤ ਕਿਰਪਾ ਕਰੇ, ਜਿਨ੍ਹਾਂ ਖਜ਼ਾਨਿਆਂ ਚੋਂ ਮਾਇਆ ਆਈ ਹੈ ਸਦਾ ਭਰਪੂਰ ਰਹਿਣ।
ਤੇ ਸਰ, ਇਹ ਤੁਹਾਡੇ ਨਾਲ ਕਿੱਦਾਂ ਲਿੰਕ ਹੋਇਆ ਇਹਨਾਂ ਦਾ, ਤੁਹਾਡੇ ਨਾਲ ਕਿੱਦਾਂ ਜੁੜੇ?
ਸਾਡੇ ਨਾਲ ਹੁਣ ਤੁਸੀਂ ਪੱਤਰਕਾਰ ਐਡੇ ਐਡੀ ਦੂਰ ਤੁਸੀਂ ਗੱਲ ਪਹੁੰਚਾਈ ਆ, ਧੰਨਵਾਦ ਤੁਹਾਡਾ ਵੀ ਬਹੁਤ ਆ।
ਹਾਂਜੀ, ਹਾਂਜੀ।
ਜਿਹੜਾ ਤੁਸੀਂ ਅੱਗੇ ਤੋਂ ਅੱਗੇ ਲੋਕ ਸ਼ੇਅਰ ਕਰਦੇ ਆ। ਦੇਖੋ, ਮੈਂ ਆਪ ਕਦੇ ਕਿਸੇ ਤੋਂ ਪੈਸਾ ਨਹੀਂ ਮੰਗਿਆ, ਜਿਹੜਾ ਆਪਣੇ ਆਪ ਹੀ ਦਿੰਦਾ।
ਹਾਂਜੀ, ਹਾਂਜੀ।
ਇਹ ਵਾਹਿਗੁਰੂ ਪਰਮਾਤਮਾ ਹੀ ਚਲਾਉਂਦਾ, ਬਾਬੇ ਨਾਨਕ ਦੀ ਕਿਰਪਾ ਦੇ ਨਾਲ ਹੀ ਅਸੀਂ ਸ਼ੁਰੂ ਕੀਤਾ ਸੀ ਇਸ ਪ੍ਰੋਜੈਕਟ ਦਾ।
ਸਹੀ ਗੱਲ।
ਅਸੀਂ ਰੱਖਿਆ ਨਾਮ ਵੀ ਹੋਮ ਫਾਰ the homeless.
ਹਾਂਜੀ, ਹਾਂਜੀ।
ਤੇ ਇਹ ਕੋਈ ਉੱਪਰੋਂ ਹੀ ਸ਼ਕਤੀ ਹੈਗੀ ਹੈ ਜਿਹੜੀ ਇਹਨਾਂ ਤੱਕ ਪਹੁੰਚਦੀ ਹੈ।
ਹਾਂਜੀ।
ਤੇ ਇਹ ਇੱਥੇ ਆਉਂਦੇ ਆ। ਹੋਰ ਵੀ ਜਿੰਨੇ ਵੀ NRI ਵੀ ਭਰਾ ਆ, ਇੱਥੋਂ ਵੀ ਹੈਗੇ ਬਹੁਤ ਸਾਡੇ ਨਾਲ ਜੁੜੇ ਹੋਏ ਆ। ਤੇ ਜਿਹੜੇ ਦਾਨੀ ਸੱਜਣ ਆ, ਅਸੀਂ ਉਹਨਾਂ ਦਾ ਬੇਹੱਦ ਧੰਨਵਾਦ ਕਰਦੇ ਆ। ਤੇ ਸਾਰਿਆਂ ਤੇ ਪਰਮਾਤਮਾ ਵਾਹਿਗੁਰੂ ਕਿਰਪਾ ਕਰੇ। ਸਾਡਾ ਮਿਸ਼ਨ ਇਹ ਹੈ ਕਿ ਜਿੰਨੇ ਵੀ ਇੱਥੇ ਹੁਸ਼ਿਆਰਪੁਰ ਦੇ ਆਸ-ਪਾਸ ਬੇਘਰੇ ਹਨ, ਉਹਨਾਂ ਨੂੰ ਅਸੀਂ ਛੱਤ ਦੇ ਸਕੀਏ, ਤੇ ਤਾਂ ਕਿ ਇਹ ਵੀ ਆਪਣੇ ਆਪ ਨੂੰ 21ਵੀਂ ਸਦੀ ਦੇ ਹਾਣੀ ਸਮਝ ਸਕਣ।
ਸਮਝ ਸਕਣ।
ਹੁਣ ਇਹ ਇਸ ਤੋਂ ਹੇਠਾਂ ਤਾਂ ਜਾ ਨਹੀਂ ਸਕਦੇ ਜਿੱਥੇ ਹੁਣ ਹੈ। ਇਹ ਸਭ ਤੋਂ ਲੋਐਸਟ ਪੁਆਇੰਟ ਤੇ ਪਹੁੰਚੇ ਆ, ਇਸ ਤੋਂ ਤਾਂ ਫਿਰ ਉੱਪਰ ਹੀ ਜਾਊਗੇ। ਪਹਿਲਾਂ ਇੱਥੇ 50 ਸਾਲ ਹੋ ਗਏ ਇਹਨਾਂ ਨੂੰ ਬੈਠਿਆਂ ਨੂੰ, ਕਦੇ ਕੋਈ ਆਉਂਦੇ ਭੈਣ ਜੀ ਇੱਥੇ ਵੱਡੇ ਵੱਡੇ ਐਲਾਨ ਕਰ ਗਏ ਨੇਤਾ, ਤੇ ਉਹ ਕਦੇ ਦੁਬਾਰਾ ਆਏ ਨਹੀਂ, ਵੋਟਾਂ ਵੋਟਾਂ ਲੈ ਕੇ ਪਰੇ।
ਕਹਿ ਕੇ, ਕਹਿ ਕੇ ਚਲੇ ਗਏ।
ਹਾਂਜੀ, ਕਹਿ ਕੇ ਚਲੇ ਗਏ। ਤੇ ਅਸੀਂ ਤੇ ਹੁਣ ਕਸਮ ਖਾਧੀ ਹੈ ਕਿ ਇਹਨਾਂ ਦੇ ਤੇ
ਸਾਰਿਆਂ ਦੇ ਹੀ ਬਣਨਗੇ।
ਵਾਹਿਗੁਰੂ ਨੂੰ ਪ੍ਰਣ ਕੀਤਾ ਹੋਇਆ ਕਿ ਅਸੀਂ ਇਹਨਾਂ ਦੇ ਘਰ ਜਲਦੀ ਤੋਂ ਜਲਦੀ ਬਣਾਉਣ ਦੀ ਕੋਸ਼ਿਸ਼ ਕਰਾਂਗੇ।
ਹਾਂ, ਸਾਰਿਆਂ ਦੇ ਹੀ ਬਣਨਗੇ।
150 ਹੋ ਗਏ, 150 ਰਹਿ ਗਏ, ਅੱਧ ਤੋਂ ਉੱਪਰ ਚਲੇ ਗਏ ਹੈਗੇ ਅਸੀਂ।
ਹਾਂਜੀ, ਹਾਂਜੀ।
ਤੇ ਜਿੰਨੀ ਜਲਦੀ ਹੁਣ, ਜਦੋਂ ਦੇ ਅਸੀਂ 100 ਤੋਂ ਉੱਪਰ ਗਏ ਆ ਤੇ ਜ਼ਿਆਦਾ ਤੇਜ਼ੀ ਨਾਲ ਕੰਮ ਚੱਲਿਆ ਸਾਡਾ। ਤੇ ਅੰਤ ਵਿੱਚ ਤੁਹਾਡਾ ਪੱਤਰਕਾਰਾਂ ਦਾ ਬੇਹੱਦ ਧੰਨਵਾਦ ਕਿ ਤੁਸੀਂ ਇਹ ਗੱਲ ਇੱਥੋਂ ਤੱਕ ਪਹੁੰਚਾਈ ਹੈ। ਤੁਸੀਂ ਇਹਨਾਂ ਦੀ ਸਮੱਸਿਆ ਸੀ ਜੋ ਸਿਕਲੀਗਰ ਲੋਕਾਂ ਦੀ ਸਮੱਸਿਆ ਨੂੰ ਤੁਸੀਂ ਅੰਤਰਰਾਸ਼ਟਰੀ ਪੱਧਰ ਤੇ ਪਹੁੰਚਾਇਆ, ਇਹ 'ਚ ਤੁਹਾਡਾ ਯੋਗਦਾਨ।
ਬਿਲਕੁਲ।
Thank you.
ਤੁਹਾਡਾ।